ਅੱਜ ਦੀ ਪਾਲਿਸੀ ਵਿੱਚ ਪਲੀਜ਼ ਹੰਬਲ ਰਿਕੁਐਸਟ, ਕੋਈ ਬੱਚੇ ਨੂੰ ਨਾ ਚੜ੍ਹਾਓ, ਤੁਸੀਂ ਬੱਚੇ ਨੂੰ ਸਜ਼ਾ ਦੇ ਰਹੇ ਹੋ, ਰਾਈਟ? ਉੱਥੇ ਤੰਗੀਆਂ ਤਰੋਸ਼ੀਆਂ 'ਚ ਬੱਚੇ ਗਲਤ ਕੰਮ ਕਰ ਰਹੇ ਨੇ ਫਿਰ। ਅਤੇ ਦੂਸਰਾ ਹੈਗਾ, ਬੱਚਾ ਪਲੱਸ ਟੂ ਹੋਈ ਆ, ਉਹਨੂੰ ਸਾਲ ਦੋ ਸਾਲ ਪੜ੍ਹਨ ਲਾਓ, ਗ੍ਰੈਜੂਏਟ ਕਰਾਓ। ਜੇ ਗ੍ਰੈਜੂਏਸ਼ਨ ਪੜ੍ਹਾਈ 'ਚ ਨਹੀਂ ਵੀ ਕੋਈ ਗੱਲ ਬਣ ਰਹੀ ਤਾਂ ਉਹਨੂੰ ਕਿਤੇ ਕੰਮ 'ਤੇ ਲਾਓ, ਉਹ 'ਚ ਸੈਲਫ ਕੌਨਫੀਡੈਂਸ ਪਾਓ, ਉਹਨੂੰ ਰੋਟੀ ਬਣਾਉਣੀ ਸਿਖਾਓ, ਉਹਨੂੰ ਕੱਪੜੇ ਪ੍ਰੈਸ ਕਰਨੇ ਸਿਖਾਓ। ਬੱਚਾ, ਮੈਂ ਤਾਂ ਬਹੁਤ ਬੱਚਿਆਂ ਦੀ ਉੱਥੇ ਮਦਦ ਕਰਦਾ, ਇੱਥੇ ਤੱਕ ਵੀ ਆ, ਮੈਂ ਸ਼ਰਤ ਨਾਲ ਕਹਿ ਸਕਦਾ ਵੀ ਲੱਖ ਰੁਪਈਏ ਦੇ ਉਹਨਾਂ ਨੂੰ ਨੋਟ ਫੜਾ ਦਿਓ, ਬੱਚੇ ਤੋਂ ਲੱਖ ਰੁਪਈਆ ਨਹੀਂ ਗਿਣ ਹੋ ਰਿਹਾ ਕਰਕੇ ਉਹ ਨਹੀਂ ਕਦੀ ਗਿਣੇ ਹੀ ਨਹੀਂ ਗਏ। ਫੀਸਾਂ ਮਾਂ ਬਾਪ ਦੇਈ ਜਾਂਦੇ ਨੇ, ਚੱਲੀ ਜਾ ਰਿਹਾ। ਸੋ ਇਹ 'ਚ ਬੱਚੇ ਦੇ ਵਿੱਚ ਕੌਨਫੀਡੈਂਸ ਨਹੀਂ ਆ, ਬੱਚੇ ਨੇ ਕੰਮ ਨਹੀਂ ਕਦੀ ਜ਼ਿੰਦਗੀ ਕੀਤਾ, ਉਹਨੂੰ ਹੱਥ ਨਹੀਂ ਅਸੀਂ ਲਾਉਣ ਦਿੱਤਾ। ਬੱਚਾ ਪੜ੍ਹ ਜਾ, ਪੜ੍ਹ ਜਾ, ਪੜ੍ਹ ਜਾ, ਅਤੇ ਇੱਕ ਦਿਨ ਪਲੱਸ ਟੂ ਕੀਤੀ, ਆਈਲੈਟਸ ਦਾ ਕੋਰਸ ਕੀਤਾ ਅਤੇ ਜਾ ਕੇ ਵੈਨਕੂਵਰ ਏਅਰਪੋਰਟ 'ਤੇ ਲਾ ਤਾ। ਨਾ ਉੱਥੇ ਉਹਨੂੰ ਕੋਈ ਜਾਣਦਾ, ਨਾ ਕੋਈ ਪਛਾਣਦਾ, ਪਿੱਛੋਂ ਪੈਸੇ ਦੀ ਤੰਗੀ, ਨਾ ਉਹ ਇਕੱਲਾ ਕਦੀ ਰਿਹਾ, ਅਤੇ ਉਹ ਸਕੂਲ ਵੀ ਉਹ ਚੁਣ ਲਏ ਜਿਨ੍ਹਾਂ ਦਾ ਕੋਈ ਨਾਂ ਨਿਸ਼ਾਨ ਨਹੀਂ ਗਾ, ਜਿਹੜੇ ਕੋਰਸ ਵੀ ਉਹ ਚੁਣ ਲਏ ਜਿਨ੍ਹਾਂ ਦੀ ਕੋਈ ਵੈਲਿਊ ਨਹੀਂ ਹੈ, ਅਤੇ ਪਿੱਛੇ ਪੈਸੇ ਦੀ ਵੀ ਤੰਗੀ ਹੈ, ਅਤੇ ਬੱਚੇ ਫਿਰ ਗਲਤ ਕੰਮਾਂ 'ਚ ਕਿਉਂ ਨਾ ਪੈਣ। ਸੋ ਇਸ ਕਰਕੇ ਹੰਬਲ ਰਿਕੁਐਸਟ ਆ, ਪਹਿਲੀ ਤਾਂ ਗੱਲ ਇਹ ਆ, ਬਹੁਤ ਮੈਂ ਬਹੁਤ ਸਾਰੇ ਮੀਡੀਆ 'ਤੇ ਗੱਲ ਕੀਤੀ, ਪਲੀਜ਼ ਰੱਬ ਦਾ ਵਾਸਤਾ ਦੋ ਸਾਲ ਰੁਕ ਜਾਓ।